ਅੱਛਾ, ਠੀਕ ਹੈ।
ਪੜ੍ਹਨਗੇ ਤੇ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਆਪੋ ਆਪਣੇ।
ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਥੇ ਹੀ ਆ ਜਾਓ ਅੱਗੇ। ਪਿੱਛੇ ਵਾਲੇ ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਆ ਨਾ।
2।
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਦਾ।
ਪਾਰਟ 2 ਆ ਗਿਆ।
ਦੇ ਜਾਣਕਾਰੀ ਦੂਜੇ ਪੜਾਅ ਬਾਰੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਸ ਨੂੰ ਅੱਗੇ ਤੋਰਨ ਦੇ ਲਈ, ਹੋਰ ਲੋਕਾਂ ਦੇ ਤੱਕ ਮੈਸੇਜ ਪਹੁੰਚਾਉਣ ਦੇ ਲਈ ਅੱਜ ghanaur ਦੇ ਵਿੱਚ ਬੀਡੀਪੀਓ ਜਤਿੰਦਰ ਢਿੱਲੋਂ ਜੀ, ਡੀਐਸਪੀ ਸਾਹਿਬ, ਜਿੰਨੇ ਸੈਕਟਰੀ ਸਾਹਿਬਾਨ ਨੇ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸਾਡੇ ਪੰਚ ਸਰਪੰਚ ਤੇ ਜਿਹੜੇ ਬੀਡੀਸੀ ਮੈਂਬਰ ਨੇ ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀ। ਔਰਤਾਂ ਨੂੰ, ਭੈਣਾਂ ਸਾਡੀਆਂ ਨੂੰ ਬੁਲਾਇਆ ਗਿਆ, ਉਹਦੇ ਬਾਰੇ ਦੱਸਿਆ ਗਿਆ ਭਈ, ਜਾਗਰੂਕ ਕੀਤਾ ਗਿਆ ਭਈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਆ ਇਸ ਮੁਹਿੰਮ ਨੂੰ ਆਪਾਂ ਹੋਰ ਤੇਜ਼ ਕਰਾਂਗੇ ਕਿ ਜਿਹੜਾ ਨਸ਼ਿਆਂ ਦੀ ਕੁਰੀਤੀ ਹੈ ਇਹਨੂੰ ਖਤਮ ਕੀਤਾ ਜਾ ਸਕੇ। ਸੋ ਮੀਡੀਆ ਵਾਲੇ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ ਲੋਕਾਂ ਦੇ ਤੱਕ ਆਵਾਜ਼ ਪਹੁੰਚਾਉਣ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਘਰ ਘਰ ਪਹੁੰਚਣੀ ਚਾਹੀਦੀ ਹੈ ਤੇ ਜਿਹੜਾ ਲੋਕਾਂ ਨੂੰ ਇਸ ਨਸ਼ੇ ਦੀ ਕੁਰੀਤੀ ਤੋਂ ਜਿਹੜੀ ਨਿਜਾਤ ਮਿਲਣੀ ਚਾਹੀਦੀ। ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ, ਉਸ ਡਰ ਨੂੰ ਜਿੰਨਾ ਟਾਈਮ ਆਪਾਂ ਕੱਢਦੇ ਨਹੀਂ, ਓਨਾ ਟਾਈਮ ਫਿਰ ਇਸ ਚੀਜ਼ ਦੇ ਉੱਤੇ ਕੰਟਰੋਲ ਵੀ ਨਹੀਂ ਕੀਤਾ ਜਾ ਸਕਦਾ। ਸੋ ਭਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਵੀ ਨੰਬਰ ਜਾਰੀ ਹੋਇਆ ਸੀ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ, ਹੁਣ ਕੋਈ ਨੰਬਰ ਨਵਾਂ ਜਾਰੀ ਹੋਇਆ?
ਬਿਲਕੁਲ ਨਵਾਂ ਨੰਬਰ ਜਿਹੜਾ ਜਾਰੀ ਹੋਇਆ ਉਹ ਮੈਂ ਤੁਹਾਨੂੰ ਦੇ ਦਿੰਦਾ ਜੀ, ਤੇ ਉਹ ਨੰਬਰ 9891900002, 9891900002। ਧੰਨਵਾਦ ਜੀ।